ਜ਼ੀਰਕਪੁਰ ਦਾ ਖੇਤਰ ਹੁਣ ਦੁਨੀਆ ਦੇ ਨਕਸ਼ੇ ਤੇ ਆਵੇਗਾ। ਜ਼ੀਰਕਪੁਰ ਖੇਤਰ ਦੀਆਂ ਪ੍ਰਾਪਰਟੀਆਂ ਵਿੱਚ ਵੱਡਾ ਉਛਾਲ, ਭਾਵ ਰੇਟ ਵਧਣ ਦੇ ਅਸਾਰ ਵੀ ਬਣ ਸਕਦੇ ਨੇ ਔਰ ਜ਼ੀਰਕਪੁਰ ਦੇ ਖੇਤਰ 'ਚ ਵੱਡੇ ਪੱਧਰ ਤੇ ਵਿਕਾਸ ਹੋਣ ਦੇ ਵੀ ਅਸਾਰ ਬਣੇ ਨੇ। ਦਰਅਸਲ ਪੰਜਾਬ ਸਰਕਾਰ ਨੇ ਜ਼ੀਰਕਪੁਰ ਖੇਤਰ ਵਿੱਚ ਐਕਸਪੋ ਸਿਟੀ ਬਣਾਉਣ ਦਾ ਫੈਸਲਾ ਲਿਆ ਔਰ ਇਹਦੇ ਲਈ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕਿਹਾ ਜਾਂਦਾ ਹੈ ਵੀ ਦੇਸ਼ ਦਾ ਸਭ ਤੋਂ ਵੱਡਾ ਇਹ ਐਕਸਪੋ ਸਿਟੀ ਹੋਵੇਗਾ, ਜਿਹੜੇ ਪੱਧਰ ਤੇ ਇਹਦੇ ਲਈ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਦਿੱਲੀ ਦੇ ਪ੍ਰਗਤੀ ਮੈਦਾਨ ਤੋਂ ਵੀ ਇਹ ਐਕਸਪੋ ਸਿਟੀ 60 ਏਕੜ ਦੇ ਕਰੀਬ ਵੱਡੀ ਹੋਵੇਗੀ। ਭਾਵ ਇਹ ਵੀ ਇਹ ਦੇਸ਼ ਦਾ ਸਭ ਤੋਂ ਵੱਡੀ ਜਿਹੜੀ ਹੈ ਐਕਸਪੋ ਸਿਟੀ ਹੋਵੇਗੀ। ਔਰ ਜ਼ੀਰਕਪੁਰ ਦੇ ਨੇੜਲੇ ਜਿਹੜੇ ਪਿੰਡ ਨੇ, ਰੁੜਕਾ, ਧਰਮਗੜ੍ਹ, ਸ਼ਫੀਪੁਰ ਤੇ ਲਡਿਆਲੀ, ਇਹਨਾਂ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਕੇ ਇਹ ਐਕਸਪੋ ਸਿਟੀ ਬਣਾਉਣ ਦੀ ਤਜਵੀਜ਼ ਹੈ, ਜਿਹਨੂੰ ਤਕਰੀਬਨ ਅੰਤਮ ਰੂਪ ਦੇ ਦਿੱਤਾ ਗਿਆ। ਔਰ ਜੋ ਜਾਣਕਾਰੀ ਮਿਲੀ ਹੈ, ਰੁੜਕਾ ਪਿੰਡ ਦੀ 75 ਏਕੜ, ਧਰਮਗੜ੍ਹ ਦੀ 74 ਏਕੜ, ਸਫੀਪੁਰ ਦੀ 2.5 ਏਕੜ ਤੇ ਇਸੇ ਤਰ੍ਹਾਂ ਲਡਿਆਲੀ ਪਿੰਡ ਦੀ 34 ਏਕੜ ਜ਼ਮੀਨ ਅਕਵਾਇਰ ਕੀਤੀ ਜਾਊਗੀ। ਕੁੱਲ 183 ਏਕੜ ਰਕਬੇ ਵਿੱਚ ਐਕਸਪੋ ਸਿਟੀ ਬਣਾਉਣ ਦਾ ਜਿਹੜਾ ਉਹ ਪ੍ਰਪੋਜ਼ਲ ਹੈ, ਤਜਵੀਜ਼ ਹੈ, ਜਿਹਨੂੰ ਅੰਤਮ ਰੂਪ ਦਿੱਤਾ ਜਾ ਰਿਹਾ। ਇਸ ਪ੍ਰੋਜੈਕਟ ਨੂੰ ਤਕਰੀਬਨ ਸਾਰੀਆਂ ਮਨਜ਼ੂਰੀਆਂ ਮਿਲ ਗਈਆਂ ਨੇ, ਇਹ ਸੋਰਸ ਦੱਸਦੇ ਨੇ। ਔਰ ਇਸੇ ਤਰ੍ਹਾਂ ਜੋ ਜਾਣਕਾਰੀ ਮਿਲੀ ਹੈ, ਪੰਜਾਬ ਸਰਕਾਰ ਨੇ ਇਸ ਐਕਸਪੋ ਸਿਟੀ ਨੂੰ 2 ਸਾਲਾਂ 'ਚ ਕੰਪਲੀਟ ਕਰਨ ਦਾ ਟਾਰਗੇਟ ਫਿਕਸ ਕੀਤਾ ਹੈ। ਐਕਸਪੋ ਸਿਟੀ ਦਾ ਤਕਰੀਬਨ 52 ਲੱਖ ਵਰਗ ਫੁੱਟ ਖੇਤਰ ਜਿਹੜਾ ਉਸਾਰੀ ਅਧੀਨ ਹੋਊਗਾ ਔਰ ਇਸ ਤੋਂ ਜਿਹੜਾ ਵੱਖਰਾ ਦੂਸਰਾ ਰਕਬਾ ਹੋਊਗਾ, ਉਹ ਰਕਬਾ ਜਿਹੜਾ ਆ ਉਹ ਗ੍ਰੀਨ ਪੱਟੀ ਹੋਊਗਾ ਜਾਂ ਓਪਨ ਸਪੇਸ ਹੋਊਗੀ। ਔਰ ਇਸੇ ਤਰ੍ਹਾਂ ਐਕਸਪੋ ਸਿਟੀ ਉੱਚ ਪੱਧਰੀ ਇੱਥੇ ਟ੍ਰੇਡ ਫੇਅਰ ਲੱਗਿਆ ਕਰਨਗੇ। ਉੱਚ ਪੱਧਰੀ ਦਾ ਭਾਵ ਕੌਮਾਂਤਰੀ ਪੱਧਰ ਦੇ ਟ੍ਰੇਡ ਫੇਅਰ ਇੱਥੇ ਲੱਗਿਆ ਕਰਨਗੇ। ਔਰ ਇਹ ਕਿਹਾ ਜਾਂਦਾ, ਜਿਹੜੇ ਢੰਗ ਨਾਲ ਇਹਨੂੰ ਉਸਾਰਨ ਦੀ ਤਜਵੀਜ਼ ਬਣਾਈ ਹੈ, ਵੀ ਦੁਨੀਆ ਭਰ ਦੀਆਂ ਕੰਪਨੀਆਂ ਇਸ ਸਿਟੀ ਵਿੱਚ ਆ ਕੇ ਆਪੋ ਆਪਣੇ ਟ੍ਰੇਡ, ਆਪੋ ਆਪਣੇ ਸਾਜ਼ੋ ਸਮਾਨ ਦੀ ਐਗਜੀਬਿਸ਼ਨ ਲਾਇਆ ਕਰਨਗੀਆਂ।
ਔਰ ਇਹ ਵੀ ਇਹ ਪ੍ਰੋਜੈਕਟ ਜਦੋਂ ਤਿਆਰ ਕੀਤਾ, ਸੰਭਾਵਨਾ ਜ਼ਾਹਰ ਕੀਤੀ ਹੈ ਵੀ ਟ੍ਰੇਡ ਫੇਅਰ ਨੂੰ ਦੇਖਣ ਲਈ ਲੱਖਾਂ ਲੋਕਾਂ ਦੇ ਇਸ ਸਿਟੀ ਵਿੱਚ ਆਉਣ ਦੀ ਸੰਭਾਵਨਾ ਹੈ। ਔਰ ਇਹਦੇ ਲਈ, ਇਹਦੀ ਐਂਟਰੀ ਲਈ ਐਂਟਰੀ ਫੀਸ ਵੀ ਨਿਰਧਾਰਤ ਕੀਤੀ ਜਾਊਗੀ, ਜਿਹਦੇ ਨਾਲ ਪੰਜਾਬ ਸਰਕਾਰ ਨੂੰ ਕਾਫੀ ਵਿੱਤੀ ਜਿਹੜਾ ਫਾਇਦਾ ਵੀ ਹੋਊਗਾ। ਇਹ ਵੀ ਗੱਲ ਕਹੀ ਗਈ ਹੈ ਵੀ ਸਰਕਾਰ ਨੇ ਜਦੋਂ ਐਕਸਪੋ ਸਿਟੀ ਬਣਾਉਣ ਦਾ ਫੈਸਲਾ ਲਿਆ ਤੇ ਫਿਰ ਲੋਕੇਸ਼ਨ ਇਹੋ ਜਿਹੀ ਲੱਭੀ ਜਾ ਰਹੀ ਸੀ ਜੋ ਇਸ ਸਿਟੀ ਲਈ ਜਿਹੜੀ ਹੈ ਉਹ ਢੁਕਵੀਂ ਹੋਵੇ। ਔਰ ਇਹ ਬੜਾ ਸੋਚ ਵਿਚਾਰ ਕੇ ਕਹਿੰਦੇ ਇਹ ਸਾਈਟ ਫਾਈਨਲ ਕੀਤੀ ਹੈ ਜ਼ੀਰਕਪੁਰ ਨੇੜਲੇ ਪਿੰਡਾਂ ਦੀ, ਰੁੜਕਾ, ਧਰਮਗੜ੍ਹ, ਸਫੀਪੁਰ ਤੇ ਲਡਿਆਲੀ ਦੀ, ਕਿਉਂਕਿ ਇਸ ਲੋਕੇਸ਼ਨ ਦੇ ਨਾਲ ਜਿੱਥੇ ਚੰਡੀਗੜ੍ਹ ਦਾ ਏਅਰਪੋਰਟ ਲੱਗਦਾ, ਉੱਥੇ ਚੰਡੀਗੜ੍ਹ ਤੇ ਮੋਹਾਲੀ ਦੇ ਉਦਯੋਗਿਕ ਖੇਤਰ ਜਿਹੜੇ ਨੇ, ਇੰਡਸਟਰੀਅਲ ਏਰੀਏ ਜਿਹੜੇ ਨੇ, ਉਹ ਵੀ ਲੱਗਦੇ ਨੇ, ਜਿਹੜੇ ਇਸ ਸਿਟੀ ਲਈ ਬੜੇ ਲਾਹੇਵੰਦ ਸਾਬਤ ਹੋਣਗੇ। ਇਹ ਵੀ ਜਾਣਕਾਰੀ ਮਿਲੀ ਆ ਵੀ ਪੰਜਾਬ ਸਰਕਾਰ ਕਿਤੇ ਸੋਚ ਰਹੀ ਹੈ ਵੀ ਇਸ ਐਕਸਪੋ ਸਿਟੀ ਦਾ ਨਾਂ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇ। ਇਹ ਵੀ ਪਤਾ ਲੱਗਾ ਵੀ ਪੰਜਾਬ ਸਰਕਾਰ ਨੇ ਇਸ ਐਕਸਪੋ ਸਿਟੀ ਨੂੰ ਬਣਾਉਣ ਲਈ ਤਕਰੀਬਨ ਸਾਰੀਆਂ ਮਨਜ਼ੂਰੀਆਂ ਜਿਹੜੀਆਂ ਦੇ ਦਿੱਤੀਆਂ ਨੇ। ਔਰ ਇਸ ਪ੍ਰੋਜੈਕਟ ਨੂੰ ਜਦੋਂ ਸਿਰਜਿਆ ਜਾ ਰਿਹਾ ਹੈ ਤੇ ਇਹਦੇ ਵਿੱਚ ਬੜਾ ਸਪਸ਼ਟ ਕਿਹਾ ਵੀ ਇਸ ਸਿਟੀ ਵਿੱਚ ਕੇਵਲ ਵਪਾਰ ਤੇ ਉਦਯੋਗ ਤੱਕ ਇਹਨੂੰ ਸੀਮਤ ਨਹੀਂ ਰੱਖਿਆ ਜਾਵੇਗਾ। ਇਸ ਸਿਟੀ ਵਿੱਚ ਸਿੱਖਿਆ, ਸਿਹਤ, ਸੈਰ ਸਪਾਟਾ ਤੇ ਹੋਰ ਆਧੁਨਿਕ ਜੀਵਨ ਨਾਲ ਜੁੜੀਆਂ ਜਿਹੜੀਆਂ ਗੱਲਾਂ ਨੇ, ਜਿਹੜੀ ਨਵੀਂ ਜਿਹੜੀ ਸਾਡੀ ਜ਼ਿੰਦਗੀ ਹੈ, ਆਧੁਨਿਕ ਜ਼ਿੰਦਗੀ, ਉਹਦੇ ਨਾਲ ਜੁੜੇ ਜਿਹੜੇ ਹੋਰ ਮੁੱਦੇ ਨੇ, ਉਹਨਾਂ ਨੂੰ ਵੀ ਇਸ ਵਿੱਚ ਸ਼ਾਮਲ ਕੀਤਾ ਜਾਊਗਾ। ਔਰ ਇਸ ਸਿਟੀ 'ਚ ਬੜਾ ਸਪਸ਼ਟ ਰਿਪੋਰਟ ਕਹਿੰਦੀ ਹੈ ਵੀ ਵਰਲਡ ਕਲਾਸ ਸਹੂਲਤਾਂ ਮੁਹੱਈਆ ਕੀਤੀਆਂ ਜਾਣਗੀਆਂ, ਤਾਂ ਜੋ ਦੁਨੀਆ ਭਰ ਦੇ ਲੋਕ, ਕੰਪਨੀਆਂ, ਉਦਯੋਗਪਤੀ ਜਿਹੜੇ ਨੇ ਇਸ ਸਿਟੀ ਵਿੱਚ ਆ ਕੇ ਪ੍ਰਾਊਡ ਫੀਲ ਕਰਨ। ਇਸ ਸਿਟੀ ਵਿੱਚ 40 ਦੇ ਕਰੀਬ ਅਤੀ ਆਧੁਨਿਕ ਮੀਟਿੰਗ ਰੂਮ ਬਣਾਉਣ ਦੀ ਤਜਵੀਜ਼ ਹੈ। ਔਰ ਇਸ ਤੋਂ ਇਲਾਵਾ ਕੌਮਾਂਤਰੀ ਪੱਧਰ ਦੇ ਹੋਟਲ, ਕੈਫੇ, ਰੈਸਟੋਰੈਂਟ ਵੀ ਇਸ ਸਿਟੀ ਵਿੱਚ ਉਸਾਰੇ ਜਾਣਗੇ। ਔਰ ਨਾਲ ਇਹ ਵੀ ਕਿਹਾ ਗਿਆ ਵੀ ਗੇਮ ਜ਼ੋਨ ਵੀ ਇੱਥੇ ਬਣੇਗਾ ਤੇ ਨਾਲ ਦੀ ਨਾਲ ਮਨੋਰੰਜਨ ਸੈਂਟਰ ਵੀ ਇੱਥੇ ਬਣਾਏ ਜਾਣਗੇ। ਐਕਸਪੋ ਸਿਟੀ ਵਿੱਚ ਇੱਕ ਹੋਰ ਤਜਵੀਜ਼ ਜਿਹੜੀ ਸਾਹਮਣੇ ਆਈ ਹੈ, ਰਿਟੇਲ ਮਾਲ ਤੇ ਸ਼ਾਪਿੰਗ ਕੰਪਲੈਕਸ ਬਣਾਏ ਜਾਣਗੇ। ਮਲਟੀਪਲੈਕਸ ਤੇ ਥੀਏਟਰ ਵੀ ਇਸ ਸਿਟੀ ਵਿੱਚ ਤੁਹਾਨੂੰ ਦੇਖਣ ਲਈ ਮਿਲਣਗੇ। ਹਾਈ ਕੁਆਲਿਟੀ ਦਾ ਇੱਕ ਹਸਪਤਾਲ ਵੀ ਇੱਥੇ ਉਸਾਰਿਆ ਜਾਵੇਗਾ, ਬਣਾਇਆ ਜਾਵੇਗਾ। ਔਰ ਇਹਨੂੰ ਜਿਹੜਾ ਐਕਸਪੋ ਸਿਟੀ ਹੈ, ਜਿਹੜਾ ਸਭ ਤੋਂ ਵੱਡਾ ਇਹਦਾ ਥੀਮ ਰੱਖਿਆ ਵੀ ਇਹਨੂੰ ਈਕੋ ਫਰੈਂਡਲੀ ਤੇ ਪ੍ਰਦੂਸ਼ਣ ਮੁਕਤ ਰੱਖਣ ਦਾ ਹਰੇਕ ਜਿਹੜਾ ਰਸਤਾ ਅਪਣਾਇਆ ਜਾਵੇਗਾ ਔਰ ਖਾਸ ਕਰਕੇ ਇਸ ਸਿਟੀ ਵਿੱਚ green space, rain water harvesting ਤੇ ਇਸੇ ਤਰ੍ਹਾਂ ਗੋਲਫ ਔਰ ਇਸੇ ਤਰ੍ਹਾਂ ਸੋਲਰ ਐਨਰਜੀ ਨਾਲ ਵੀ ਇਸ ਨੂੰ ਲੈਸ ਕੀਤਾ ਜਾਊਗਾ। ਇਹ ਪ੍ਰੋਜੈਕਟ ਪੰਜਾਬ ਦੇ ਉਦਯੋਗ ਤੇ ਵਿਕਾਸ ਲਈ ਵਰਦਾਨ ਸਾਬਤ ਹੋਊਗਾ। ਪੰਜਾਬ ਸਰਕਾਰ ਨੇ ਜਦੋਂ ਇਹ ਪ੍ਰੋਜੈਕਟ ਨੂੰ ਤਿਆਰ ਕੀਤਾ ਤੇ ਇਹਦੀ ਰਿਪੋਰਟ ਵਿੱਚ ਬੜਾ ਸਪਸ਼ਟ ਲਿਖਿਆ, ਜਿੱਥੇ ਉਦਯੋਗ ਨੂੰ, ਸੂਬੇ ਦੇ ਉਦਯੋਗ ਨੂੰ ਇਹ ਸਿਟੀ ਹੁਲਾਰਾ ਦੇਵੇਗੀ, ਉੱਥੇ ਵਪਾਰ ਤੇ ਵਿਕਾਸ ਲਈ ਵੀ ਇਹ ਵਰਦਾਨ ਸਾਬਤ ਹੋਊਗੀ। ਔਰ ਅਹਿਮ ਗੱਲ ਇਹ ਹੈ ਵੀ ਇਸ ਪੱਧਰ ਦੀਆਂ ਸੁਵਿਧਾਵਾਂ ਦੇਸ਼ 'ਚ ਕੇਵਲ ਪ੍ਰਗਤੀ ਮੈਦਾਨ ਵਿੱਚ ਦਿੱਲੀ ਨੇ ਔਰ ਪ੍ਰਗਤੀ ਮੈਦਾਨ ਤੋਂ ਬਾਅਦ ਇਹ ਐਕਸਪੋ ਸਿਟੀ ਪੰਜਾਬ 'ਚ ਬਣੇਗਾ ਔਰ ਬਣੇਗਾ ਵੀ ਪ੍ਰਗਤੀ ਮੈਦਾਨ ਤੋਂ ਤਕਰੀਬਨ 60 ਏਕੜ ਵੱਡਾ। ਨਾਲ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਜਦੋਂ ਇਹ ਐਕਸਪੋ ਸਿਟੀ ਬਣ ਜਾਏਗਾ ਜ਼ੀਰਕਪੁਰ ਖੇਤਰ ਵਿੱਚ, ਤੇ ਇੱਥੋਂ ਦੇ ਸਥਾਨਕ ਲੋਕਾਂ ਨੂੰ ਵੱਡੇ ਪੱਧਰ ਤੇ ਵਿਕਾਸ ਦੇ ਮੌਕੇ ਮਿਲਣਗੇ ਔਰ ਕਿਹਾ ਜਾਂਦਾ ਵੀ ਇੱਥੋਂ ਦੇ ਸਥਾਨਕ ਲੋਕਾਂ ਲਈ ਇਹ ਵਰਦਾਨ ਸਾਬਤ ਹੋਊਗਾ, ਕਿਉਂਕਿ ਸਭ ਤੋਂ ਪਹਿਲਾਂ ਇੰਨਾ ਵੱਡਾ 183 ਏਕੜ 'ਚ ਜਿਹੜਾ ਐਕਸਪੋ ਸਿਟੀ ਵਰਲਡ ਕਲਾਸ ਬਣਨਾ, ਉਹਦੇ 'ਚ ਕਿਹਾ ਜਾ ਰਿਹਾ ਵੀ ਵੱਡੇ ਪੱਧਰ ਤੇ ਉਦਯੋਗ ਦੇ ਨਾਲ ਦੀ ਨਾਲ ਰੁਜ਼ਗਾਰ ਵੀ ਪ੍ਰਾਪਤ ਹੋਣਗੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਵੱਡੇ ਪੱਧਰ ਤੇ ਇੱਥੋਂ ਰੁਜ਼ਗਾਰ ਮਿਲਣਗੇ। ਇਹਦੇ ਨਾਲ ਇਸ ਖੇਤਰ ਦਾ ਜਿਹੜਾ ਬੁਨਿਆਦੀ ਢਾਂਚਾ, ਉਹਦੇ ਵਿੱਚ ਵੀ ਵੱਡਾ ਵਿਕਾਸ ਉਛਾਲ ਆਉਣ ਦੀ ਸੰਭਾਵਨਾ, ਖਾਸ ਕਰਕੇ ਸੜਕਾਂ, ਬਿਜਲੀ, ਪਾਣੀ ਤੇ ਸੰਚਾਰ ਦੇ ਸਾਧਨ ਜਿਹੜੇ ਨੇ, ਇਹ ਵਿਆਪਕ ਹੋਣ ਦੀ ਸੰਭਾਵਨਾ ਜਿਹੜੀ ਹੈ ਪ੍ਰਗਟਾਈ ਜਾ ਰਹੀ ਹੈ। ਔਰ ਇੱਕ ਗੱਲ ਬੜੀ ਸਾਫ਼ ਕਹੀ ਜਾ ਰਹੀ ਹੈ ਵੀ ਜਦੋਂ ਇਹ ਪ੍ਰੋਜੈਕਟ ਬਣੇਗਾ ਤੇ ਇੱਥੋਂ ਦੇ ਲੋਕਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ, ਉਹਦੇ ਵਿੱਚ ਵੱਡਾ ਉਛਾਲ ਆਏਗਾ, ਕੀਮਤਾਂ ਵਧਣਗੀਆਂ, ਕਿਉਂਕਿ ਜਿਸ ਖੇਤਰ ਵਿੱਚ ਇੰਟਰਨੈਸ਼ਨਲ ਲੈਵਲ ਦਾ ਐਕਸਪੋ ਸਿਟੀ ਬਣੇਗਾ, ਕੁਦਰਤੀ ਹੈ ਉੱਥੋਂ ਦਾ ਬੁਨਿਆਦੀ ਢਾਂਚਾ, ਇਨਫਰਾਸਟ੍ਰਕਚਰ ਜਿਹੜਾ ਆ, ਉਹ ਵੀ ਬੜਾ ਵਿਕਸਿਤ ਹੋਊਗਾ ਤੇ ਉਹਦੇ ਨਾਲ ਪ੍ਰਾਪਰਟੀਆਂ ਵਧਣੀਆਂ ਵੀ ਸੁਭਾਵਿਕ ਹੈ। ਔਰ ਨਾਲ ਇਹ ਵੀ ਗੱਲ ਕਹੀ ਗਈ ਵੀ ਇਹ ਸਿਟੀ ਬਣਨ ਨਾਲ ਇਸ ਖੇਤਰ 'ਚ ਸਿੱਖਿਆ ਤੇ ਖਾਸ ਕਰਕੇ ਸਿਹਤ ਸੇਵਾਵਾਂ ਨੂੰ ਵੱਡਾ ਉਛਾਲ ਮਿਲੇਗਾ ਔਰ ਸੈਰ ਸਪਾਟਾ ਵੀ ਇੱਥੇ ਵਿਕਸਿਤ ਹੋਊਗਾ ਔਰ ਸਥਾਨਕ ਲੋਕਾਂ ਦਾ ਜਿਹੜਾ ਛੋਟਾ ਵੱਡਾ ਵਪਾਰ ਹੈ, ਉਹਨੂੰ ਵੀ ਵੱਡਾ ਹੁਲਾਰਾ ਮਿਲੇਗਾ। ਨਾਲ ਇਹ ਵੀ ਇਸ ਪ੍ਰੋਜੈਕਟ ਵਿੱਚ ਗੱਲ ਕਹੀ ਗਈ ਹੈ, ਪ੍ਰੋਜੈਕਟ ਰਿਪੋਰਟ ਵਿੱਚ ਜੋ ਸਾਡੇ ਸਾਹਮਣੇ ਆਈ ਹੈ, ਵੀ ਇਹ ਐਕਸਪੋ ਸਿਟੀ ਵਰਲਡ ਕਲਾਸ ਬਣਨ ਨਾਲ ਕੁਦਰਤੀ ਹੈ ਇੱਥੋਂ ਦੀ ਸਿਕਿਉਰਿਟੀ, ਇੱਥੋਂ ਦੇ ਸੁਰੱਖਿਆ ਪ੍ਰਬੰਧ ਜਿਹੜੇ ਨੇ, ਉਹ ਵੀ ਵਿਆਪਕ ਹੋਣਗੇ ਔਰ ਇੱਥੋਂ ਦੇ ਲੋਕਾਂ ਨੂੰ ਸਿਕਿਉਰਿਟੀ ਪੱਖੋਂ ਵੀ ਵੱਡੀ ਸਹੂਲਤ ਮਿਲੇਗੀ।